ਗੱਲਾ ਚੱਕਿਆ ਗਿਆ ਆਪਣਾ।
ਪੈਸੇ ਕਿੰਨੇ ਚੱਕੇ ਗਏ?
ਪੈਸੇ 15,000 ਰੁਪਇਆ ਜੀ ਵਿੱਚ ਸੀਗਾ ਤੇ ਚਾਹ ਦੇ ਤਿੰਨ ਵਾਰੀ ਹੋ ਗਈ ਚੋਰੀ।
ਪਹਿਲਾਂ ਤਿੰਨ ਵਾਰ ਹੋ ਗਈ।
ਤਿੰਨ ਵਾਰ ਪਹਿਲਾਂ ਹੋ ਗਈ ਜੀ।
ਹੈਲੋ ਗਾਇਸ, SAMANA HULCHAL NEWS ਦੇਖ ਰਹੇ ਹੋ, ਸਭ ਦਾ ਸਵਾਗਤ ਹੈ। ਕਹਿਣ ਦਾ ਮਤਲਬ ਹੈ ਕਿ ਵੀ ਚੋਰੀ ਦੀਆਂ ਵਾਰਦਾਤਾਂ ਇੰਨੀਆਂ ਕੁ ਹੋ ਰਹੀਆਂ ਨੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵਾਰਦਾਤ ਸੁਣਨ ਨੂੰ ਜਾਂ ਦੇਖਣ ਨੂੰ ਮਿਲਦੀ ਹੈ ਕਿ ਵੀ ਸਵੇਰੇ ਹੀ ਪਤਾ ਲੱਗਦਾ ਹੈ ਜਾਂ ਸੋਸ਼ਲ ਮੀਡੀਆ ਤੇ ਜਾਂ ਅਖਬਾਰਾਂ ਰਾਹੀਂ ਪਤਾ ਲੱਗਦਾ ਹੈ ਕਿ ਵੀ ਜਿੱਥੇ ਚੋਰੀ ਹੋ ਗਈ, ਅੱਜ ਉੱਥੇ ਚੋਰੀ ਹੋ ਗਈ, ਉੱਥੇ ਇਹ ਨੁਕਸਾਨ ਹੋ ਗਿਆ। ਹੁਣ ਜੇ ਬੀਤੀ ਰਾਤ ਗੱਲ ਕੀਤੀ ਜਾਵੇ ਤਾਂ ਰਮੇਸ਼ ਕੁਮਾਰ ਦਾ ਚਾਹ ਦਾ ਖੋਖੇ ਦਾ ਕੰਮ ਕਰਦਾ ਹੈ ਕਿ ਵੀ ਜਿਹੜਾ ਦੋ ਵਾਰ ਪਹਿਲਾਂ ਚੋਰ ਤੋੜ ਚੁੱਕੇ ਸੀ। ਦੋ ਵਾਰ ਚੋਰਾਂ ਵੱਲੋਂ ਪਹਿਲਾਂ ਤੋੜਿਆ ਗਿਆ ਸੀ, ਤੀਸਰੀ ਵਾਰ ਕਿਸੇ ਦੇ ਕਹਿਣ ਤੇ ਇਹਨਾਂ ਨੇ ਰਾਤ ਨੂੰ ਦਿੱਤਾ ਪਹਿਰਾ। ਪਹਿਰਾ ਦੇਣ ਤੋਂ ਬਾਅਦ ਇਹਨਾਂ ਨੇ ਦੁਕਾਨਦਾਰਾਂ ਤੋਂ ਵੀ ਮੰਗ ਕੀਤੀ ਕਿ ਵੀ ਸਾਨੂੰ ਕੈਮਰੇ 'ਚ ਦਿਖਾ ਦਿਓ ਕਿ ਵੀ ਇੱਦਾਂ ਦਾ ਕਰਕੇ ਜਿਹੜੇ ਚੋਰਾਂ ਨੇ ਤੋੜਿਆ। ਕੁਛ ਨੇ ਤਾਂ ਆਨਾਕਾਨੀ ਕੀਤੀ ਤੇ ਕੁਛ ਨੇ ਇੱਕ ਨੇ ਇਹਨੂੰ ਮਦਦ ਸਲਾਹ ਇਹ ਦਿੱਤੀ ਕਿ ਵੀ ਜਿਹੜੇ ਦੋ ਵਾਰ ਪਹਿਲਾਂ ਤੋੜ ਗਏ ਨੇ, ਉਹ ਤੀਸਰੀ ਵਾਰੀ ਵੀ ਦੁਬਾਰਾ ਜ਼ਰੂਰ ਆਉਣਗੇ। ਇਹਨਾਂ ਨੇ ਜੀ ਆਪਣਾ ਲੁੱਕ ਛਿਪ ਕੇ 2-3 ਦਿਨ ਪਹਿਰਾ ਦਿੰਦੇ ਰਾਤ ਇਹਨਾਂ ਦੀ ਮਿਹਨਤ ਰੰਗ ਲੈ ਕੇ ਆਈ। ਇਹਨਾਂ ਦੀ ਮਿਹਨਤ ਰੰਗ ਲੈ ਕੇ ਆਈ। ਚੌਥੇ ਦਿਨ ਜਦੋਂ, ਤੀਸਰੇ ਦਿਨ ਜਦੋਂ ਚੋਰ ਦੁਬਾਰਾ ਆਏ, ਚਾਰ ਮੁੰਡੇ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਭੱਜ ਕੇ ਇੱਕ ਨੂੰ ਤਾਂ ਫੜ ਲਿਆ, ਤਿੰਨ ਫਰਾਰ ਹੋ ਗਏ। ਤਿੰਨ ਫਰਾਰ ਹੋਣ ਤੋਂ ਬਾਅਦ ਜਿਹੜਾ ਇੱਕ ਫੜਿਆ ਸੀਗਾ, ਇਹਨਾਂ ਨੇ ਉਹਨੂੰ ਪੁੱਛਿਆ ਗੁੱਛਿਆ ਉਹਨਾਂ ਨੇ ਜਿਹੜੇ ਹਿਸਾਬ ਨਾਲ, ਤੇ ਉਹਨਾਂ ਨੇ ਮੰਨਿਆ ਕਿ ਵੀ ਅਸੀਂ ਨੇ ਚੋਰੀ ਕੀਤੀ ਸੀਗੀ। ਪਹਿਲਾਂ ਵੀ ਦੋ ਵਾਰੀ ਤਿੰਨ ਵਾਰੀ ਜਿਹੜੀ ਚੋਰੀ ਹੋਈ ਸੀਗੀ, ਇਸ ਖੋਖੇ ਤੋਂ ਪੱਤਰਾ ਤੋੜਿਆ, ਇਹਨਾਂ ਨੇ ਹੀ ਤੋੜਿਆ ਸੀਗਾ। ਤੇ ਇਹਨਾਂ ਨੇ ਜਿਹੜਾ ਉਹ ਚੋਰ ਰਾਤ ਨੂੰ ਫੜਿਆ ਸੀ ਸਮਾਣਾ ਸਿਟੀ ਚੌਂਕੀ ਦੇ ਵਿੱਚ, ਜਦੋਂ ਉਹਨੂੰ ਫੜਾਉਣ ਵਾਸਤੇ ਗਏ, ਪਹਿਲਾਂ ਤਾਂ ਕਹਿੰਦੇ ਜੀ ਉਹਨਾਂ ਨੇ ਮੁਲਾਜ਼ਮਾਂ ਨੇ ਗੇਟ ਹੀ ਨਹੀਂ ਖੋਲ੍ਹਿਆ। ਦੇਖੋ, ਮੁਲਾਜ਼ਮਾਂ ਨੂੰ ਚਾਹੀਦਾ ਰਾਤ ਨੂੰ ਜੇ ਕੋਈ ਚੌਂਕੀ ਥਾਣੇ 'ਚ ਆਉਂਦਾ ਤਾਂ ਉਹ ਦੁਖੀ ਬੰਦਾ ਹੀ ਆਉਂਦਾ। ਜੇ ਕੋਈ ਰਾਤ ਨੂੰ ਚੌਂਕੀ ਥਾਣੇ ਦੇ ਵਿੱਚ ਆਉਂਦਾ, ਦੁਖੀ ਬੰਦਾ ਆਉਂਦਾ, ਉਹਦੀ ਫਰਿਆਦ ਵੀ ਸੁਣੀ ਜਾਵੇ ਤੇ ਗੇਟ ਵੀ ਖੋਲ੍ਹਿਆ ਜਾਵੇ, ਉਹਦੀ ਦੁਖੀ ਦੀ ਫਰਿਆਦ ਸੁਣੀ ਜਾਵੇ। ਜਦ ਕਿ ਉਹ ਫੜਾਣ ਤਾਂ ਚੋਰ ਨੂੰ ਗਏ ਸੀਗੇ, ਬੜੀ ਵਧੀਆ ਗੱਲ ਹੈ ਕਿ ਵੀ ਅੱਗੇ ਉਹ ਵਾਰਦਾਤ ਨੂੰ ਅੰਜਾਮ ਨਹੀਂ ਦੇਵੇਗਾ। ਹੁਣ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਿੰਨੀ ਕੁ ਕਾਰਵਾਈ ਕਰਦਾ, ਇਹਦਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਆਪਣੀ ਨਾਮ ਰਮੇਸ਼ ਕੁਮਾਰ ਜੀ।
ਵੀਰ ਜੀ, ਤੁਹਾਡਾ ਨਾਮ? ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਹੈ ਜੀ, ਆਪਣੀ ਦੁਕਾਨ ਹੈ ਜੀ ਚਾਹ ਦੀ, ਦੋ ਵਾਰੀ ਚੋਰੀ ਹੋ ਗਈ ਜੀ ਆਪਣੀ। ਦੋ ਵਾਰ ਯਾਨੀ ਕਿ ਆਪਣਾ ਸਮਾਨ ਚੱਕਿਆ ਗਿਆ, ਪਤੀਲੇ ਚੱਕੇ ਗਏ, ਆਪਣੇ ਪਤੀਲੇ ਵੀ ਚੱਕੇ ਗਏ, ਗੱਲਾ ਚੱਕਿਆ ਗਿਆ ਆਪਣਾ।
ਪੈਸੇ ਕਿੰਨੇ ਚੱਕੇ ਗਏ?
ਪੈਸੇ 15,000 ਰੁਪਇਆ ਜੀ ਵਿੱਚ ਸੀਗਾ ਤੇ ਚਾਹ ਦੇ ਪਰਚਿਆਂ ਸੀਗੀਆਂ ਜੀ ਵਿੱਚ। ਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਯਾਨੀ ਕਿ ਇਹਦਾ ਹੱਲ ਹੋਵੇ ਜਿਹੜਾ ਆਪਣੇ ਚੋਰੀ ਹੋਈ ਹੈ ਜੀ।
ਤੇ ਪਹਿਲਾਂ ਵੀ ਤੁਹਾਡੀ ਚੋਰੀ ਹੋਈ ਹੈ ਕੋਈ ਇੱਥੇ?
ਪਹਿਲਾਂ ਵੀ ਹੋ ਗਈ ਜੀ, ਦੋ ਤਿੰਨ ਵਾਰੀ ਹੋ ਗਈ ਜੀ ਚੋਰੀ।
ਪਹਿਲਾਂ ਤਿੰਨ ਵਾਰ ਹੋ ਗਈ।
ਤਿੰਨ ਵਾਰ ਪਹਿਲਾਂ ਹੋ ਗਈ ਜੀ।
ਤੇ ਫੇਰ ਪਤਾ ਲੱਗਿਆ ਕੁਛ?
ਕੋਈ ਪਤਾ ਨਹੀਂ ਲੱਗਿਆ ਜੀ। ਅੱਕ ਕੇ ਸਾਨੂੰ ਰਾਤ ਨੂੰ ਪਹਿਰਾ ਦੇਣਾ ਪਿਆ ਜੀ 4 ਦਿਨ। 4 ਦਿਨ ਬਾਅਦ ਰਾਤ ਫੜੇ ਗਏ ਜੀ। ਇੱਕ ਫੜਿਆ ਗਿਆ ਜੀ।
ਤੁਸੀਂ ਆਪ ਪਹਿਰਾ ਦਿੱਤਾ ਸੀਗਾ?
ਆਪ ਪਹਿਰਾ ਦਿੱਤਾ ਜੀ।
ਜੀ।
ਹਾਂਜੀ ਹਾਂਜੀ।
ਤੇ ਫੇਰ?
ਫਿਰ ਯਾਨੀ ਕਿ ਚੌਂਕੀ ਜੀ ਲੈ ਗਏ ਇਹਨੂੰ ਫੜ ਕੇ। ਚੌਂਕੀ ਵਾਲੇ ਨੇ ਗੇਟ ਨਹੀਂ ਖੋਲ੍ਹਿਆ ਛੇਤੀ ਛੇਤੀ, ਤਾਂ ਮਸਾਂ ਗੇਟ ਖੋਲ੍ਹਿਆ ਜੀ, ਘੰਟੇ 2 ਘੰਟੇ ਬਾਅਦ ਗੇਟ ਖੋਲ੍ਹਿਆ ਜੀ। ਸਾਨੂੰ ਤਾਂ ਆਹੀ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਸਮੱਸਿਆ ਹੈ ਹੱਲ ਹੋ ਜਾਏ ਜਿਹੜੀ ਚੋਰੀ ਹੋਈ ਹੈ।
ਤੇ ਚੋਰ ਫੜਿਆ ਕਦੋਂ ਤੁਸੀਂ ਇਹ?
ਚੋਰ ਫੜਿਆ ਜੀ ਰਾਤ ਨੂੰ ਫੜਿਆ, ਕਿੰਨਾ ਦੁਪਹਿਰ
12 ਵਜੇ ਕੁਛ।
ਰਾਤ ਨੂੰ ਕੋਈ 1:30, 1:30, 2 ਵਜੇ ਦਾ ਟਾਈਮ ਸੀ ਜੀ ਜਦੋਂ ਫੜਿਆ ਚੋਰ ਨੂੰ ਜੀ। ਹਾਂ, 1:30, 2।
ਯਾਨੀ ਤੁਸੀਂ ਆਪ ਪਹਿਰਾ ਦਿੱਤਾ, ਪਹਿਰਾ ਦੇਣ ਦੇ ਬਾਵਜੂਦ ਜਿਹੜੀ ਤਿੰਨ ਵਾਰੀ ਚੋਰੀ ਹੋਈ, ਤੁਸੀਂ ਆਪ ਚੋਰ ਫੜਿਆ ਫਿਰ?
ਆਪ ਫੜਿਆ ਜੀ ਚੋਰ।
ਓਕੇ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦਾ ਜੀ, ਸਾਡਾ ਹੱਲ ਹੋਣਾ ਚਾਹੀਦਾ। ਜਿਹੜੀ ਚੋਰੀ ਹੋਈ ਹੈ, ਯਾਨੀ ਕਿ 15,000 ਰੁਪਏ ਕੈਸ਼ ਸੀ ਵਿੱਚ, ਸਿੱਕੇ ਸੀਗੇ, ਪਰਚੀਆਂ ਸੀਗੀਆਂ। ਪਰਚਿਆਂ ਨੂੰ ਛੱਡੋ ਜੀ, ਪਰਚਿਆਂ ਵਾਲੇ ਵੀ ਬਹੁਤ ਪੈਸੇ, ਯਾਨੀ ਪੈਸੇ ਬਣਦੇ ਸੀਗੇ, ਯਾਨੀ ਕਿ 20 ਕੁ ਹਜ਼ਾਰ ਦਾ ਮੰਨ ਕੇ ਚੱਲੋ ਜੀ। ਹੋਏ ਆਪਣੀ ਚੋਰੀ ਹੋਈ ਹੈ ਜੀ। ਜਿਹੜਾ ਆਪਣਾ ਸਮਾਨ ਚੋਰੀ ਹੋਇਆ ਜੀ, ਉਹਨਾਂ ਦੀ ਆਪਣੀ ਬਰਾਮਦੀ ਹੋਈ ਹੈ ਵੀ ਯਾਨੀ ਕਿ ਆਪਾਂ ਨੂੰ ਉਹਦਾ ਹੱਲ ਨਿਕਲਣਾ ਚਾਹੀਦਾ। ਜਿਹੜਾ ਆਪਣੇ ਚੋਰੀ ਹੋਈ ਹੈ ਜੀ, ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ ਜੀ ਉਹਦਾ, ਠੀਕ ਹੈ ਨਾ ਜੀ। ਜੇ ਬਾਕੀ ਚੋਰਾਂ ਦੇ ਨੱਥ ਪਾਣੀ ਚਾਹੀਦੀ ਜੀ, ਜਾਣੀ ਕਿ ਰਾਤ ਨੂੰ ਫਿਰਦੇ ਨੇ 15-20 ਜਣੇ ਨੇ ਇਹ, ਠੀਕ ਹੈ ਜੀ। ਆਪਾਂ ਤਾਂ ਇਹੀ ਚਾਹੁੰਦੇ ਸਾਡਾ ਹੱਲ ਹੋਣਾ ਚਾਹੀਦਾ।
ਇਹ ਸ਼ਾਇਦ ਸਮੈਕੀ ਫਿਰਦੇ ਨੇ ਜੀ, ਜਦ ਤੱਕ ਨੱਥ ਨਹੀਂ ਪੈਂਦੀ ਕੁਛ ਨਹੀਂ ਹੁੰਦਾ। ਸਮੈਕੀ ਸਾਰਾ ਦਿਨ ਫਿਰੀ ਜਾਂਦੇ ਨੇ, ਤਾਕਦੇ ਨੇ, ਰਾਤ ਨੂੰ ਚੋਰੀਆਂ ਕਰਦੇ ਨੇ। ਜਦ ਤੱਕ ਇਹ ਨਹੀਂ ਫੜੇ ਜਾਂਦੇ, ਇਹਨਾਂ ਦੀ ਕੋਈ ਹੱਲ ਨਹੀਂ ਹੁੰਦਾ, ਚੋਰੀਆਂ ਚੱਲੀ ਜਾਣਗੀਆਂ, ਤੁਹਾਡੇ ਸਾਹਮਣੇ ਹੀ ਹੈ।
ਜਿਵੇਂ ਬਾਈ ਰਮੇਸ਼ ਨੇ ਦੱਸਿਆ ਕਿ ਵੀ 15-20 ਜਣੇ ਦੇ ਰਾਤ ਨੂੰ ਗਰੁੱਪ ਫਿਰਦੇ ਨੇ।
ਹਾਂਜੀ।
ਤੇ ਇਹਦੇ ਬਾਰੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ, ਕੋਈ ਇਹਦੇ ਬਾਰੇ ਕਿਹਾ ਕੁਛ?
ਦਰਖਾਸਤਾਂ ਹੁਣ ਤੁਹਾਡੇ ਸਾਹਮਣੇ ਚੋਰੀਆਂ ਹੁੰਦੀਆਂ, ਅਗਲਾ ਲਿਖਾਉਂਦਾ ਹੀ ਹੈ ਰਿਪੋਰਟਾਂ ਜੀ। ਤੇ ਹੁਣ ਇਹਨਾਂ ਦੇ ਜਿਹੜਾ ਸਮਾਨ ਚੱਕਿਆ ਗਿਆ, ਚੋਰ ਫੜਿਆ ਗਿਆ, ਅੱਗੇ ਹੋਰ ਵੀ ਦੱਸੇਗਾ ਕਿਹੜੇ ਕਿਹੜੇ ਬੰਦੇ ਨੇ। ਇਹਨਾਂ ਨੂੰ ਸਮਾਨ ਵਿਚਾਰਿਆਂ ਨੂੰ ਮਿਲਣਾ ਚਾਹੀਦਾ, ਗਰੀਬ ਬੰਦਾ ਕਿੱਥੇ ਜਾਏਗਾ ਜੀ? ਪੈਸੇ ਜਿਹੜੇ ਚੱਕੇ ਗਏ, ਸਮਾਨ ਵੀ ਗਿਆ ਅਗਲੇ ਦਾ, ਪਤੀਲੀਆਂ, ਪਤੀਲੇ, ਹੋਰ ਬਥੇਰਾ ਕੁਛ ਸੀਗਾ ਵਿੱਚ।
ਬੈਂਚ ਗਿਆ, ਸਟੂਲ ਵੀ ਗਿਆ ਜੀ, ਨਵਾਂ ਸਟੂਲ ਸੀ ਉਹ ਵੀ ਚਲਾ ਗਿਆ, ਸਾਰਾ ਕੁਝ ਲੈ ਕੇ ਚੱਕ ਕੇ।
ਸਾਰਾ ਕੁਛ ਹੀ ਲੈ ਗਏ ਜੀ ਚੱਕ ਕੇ, ਕੰਗਾਲ ਕਰ ਗਏ ਅਗਲੇ ਨੂੰ। ਉਹ ਤਾਂ ਵੈਸੇ ਮਿਲਣਾ ਚਾਹੀਦਾ ਜੀ ਇਹਨੂੰ, ਹੱਲ ਤਾਂ ਹੋਣਾ ਚਾਹੀਦਾ।
ਧੰਨਵਾਦ ਜੀ।
ਇਹਦਾ ਵਿਚਾਰੇ ਦਾ ਪਤੀਲੀਆਂ ਪਤੂਲੀਆਂ ਵੀ ਚੱਕੀਆਂ ਗਈਆਂ। ਹੁਣ ਚਾਹ ਕਿੱਥੋਂ ਬਣਾਊਗਾ ਵਿਚਾਰਾ ਗਰੀਬ ਆਦਮੀ?
ਗੱਲਾ ਗਿਆ, ਗੱਲਾ ਵੀ ਗਿਆ
ਗੱਲਾ ਵੀ ਲੈ ਗਿਆ ਚੱਕ ਕੇ। ਮੈਂ ਵੜ ਕੇ ਕੱਲ੍ਹ ਇਹਦਾ ਖੋਖਾ ਰਿਪੇਅਰ ਕੀਤਾ, ਕਿੱਲਾ ਕੁੱਲਾ ਲਾ ਕੇ, ਜਿਹੜਾ ਪੱਟ ਪੁੱਟ ਕੇ ਦੇ ਗਏ ਸੀਗੇ।
ਆਪਾਂ।
ਇਹਦਾ ਹੱਲ ਹੋਣਾ ਚਾਹੀਦਾ ਸਮਾਣੇ ਦੇ ਵਿੱਚ, ਜਿਹੜੇ ਰਾਤ ਨੂੰ ਫਿਰਦੇ ਨੇ ਇਹ, ਉਹਨਾਂ ਨੂੰ ਨੱਥ ਪਾਈ ਜਾਵੇ।
ਇਹਨਾਂ ਦਾ ਗਰੁੱਪ ਗਰੁੱਪ ਫਿਰਦਾ ਨਾ ਰਾਤ ਨੂੰ ਚੋਰਾਂ ਦਾ।
ਇਹਨਾਂ ਨੂੰ ਅਸੀਂ ਮਾਰਕੀਟ ਤੋਂ ਕਈ ਸਾਲਾਂ ਤੋਂ ਜਾਣਦੇ ਆ, ਇਹ ਚਾਹ ਦਾ ਕੰਮ ਕਰਦੇ ਨੇ, ਪਰ ਇਹ ਇਹਨਾਂ ਨਾਲ ਬਹੁਤ ਮਾੜੀ ਹੋਈ ਹੈ, ਕਿਉਂਕਿ ਜਿਵੇਂ ਕਿ ਆਪਾਂ ਜਾਣਦੇ ਹੈਗੇ, ਅਗਲਾ ਚਾਹ ਵੇਚ ਕੇ ਆਪਣਾ ਰੋਜੀ ਰੋਟੀ ਕਮਾਉਂਦਾ ਹੈਗਾ। ਇਹਦੇ ਲਈ ਇਹਨਾਂ ਦਾ ਇਨਸਾਫ ਹੋਣਾ ਚਾਹੀਦਾ।
ਬਾਈ, ਤੁਹਾਡਾ ਨਾਮ?
ਮੇਰਾ ਨਾਮ ਜਤਿਨ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਹੁਣ ਮੇਰੇ ਤੁਸੀਂ ਡੈਡੀ ਲਾ ਲਓ, ਸਾਰਾ ਦਿਨ ਧੁੱਪੇ ਮਰਦੇ ਨੇ ਜੀ, 10 5 5 10 10 ਰੁਪਏ ਪਿੱਛੇ ਮਰਦੇ ਨੇ। ਹੁਣ ਚੋਰਾਂ ਦਾ ਕੀ ਹਾਲ ਹੈ ਜੀ, ਅਸੀਂ ਤਾਂ ਸਾਰੀ ਰਾਤ ਪਹਿਰਾ ਦਿੰਦੇ ਹਾਂ, ਸਾਨੂੰ ਕੀ ਮਿਲੇ, ਸਾਡੀ ਅੱਖਾਂ ਖਰਾਬ ਹੋਈਆਂ ਨੇ। ਚਲੋ ਮਿਹਨਤ ਵੀ ਕੀਤੀ ਆਪਾਂ ਇਹ ਕਹਿੰਦੇ ਹਾਂ ਜੀ, ਹੈ ਨਾ। ਉਸ ਤੋਂ ਬਾਅਦ ਚੋਰ ਫਿਰ ਜਾ ਕੇ ਫੜੇ ਨੇ।
ਚੋਰ ਫੜੇ।
ਉਹ ਇਹਨਾਂ ਨੇ ਕੈਮਰੇ ਕੁਮਰੇ ਲਵਾ ਰੱਖੇ ਨੇ, ਕਈਆਂ ਤੋਂ ਮਦਦ ਮੰਗੀ, ਕਈਆਂ ਨੇ ਕੀਤੀ ਨਹੀਂ ਜੀ। ਸਾਨੂੰ ਇੱਕ ਬੰਦਾ ਮਿਲਿਆ ਜੀ, ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ, ਕਹਿੰਦੇ ਵੀ ਐਂ ਕਰਕੇ ਕਰ ਲਓ, ਤੁਸੀਂ ਚੰਗੇ ਰਹੋਗੇ, ਵੀ ਅੱਖਾਂ ਤੋੜਨ ਨਾਲੋਂ ਨਹੀਂ। ਸਾਨੂੰ ਇਹ ਸੋਚਿਆ ਵੀ ਅਸੀਂ ਆਪ ਪਹਿਰਾ ਦੇਵਾਂਗੇ, ਆਪ ਫੜਾਂਗੇ। ਅਸੀਂ ਗਏ ਜੀ, ਜਦੋਂ ਫੜਿਆ ਉਹਨੇ ਸਾਰਾ ਕੁਝ ਬੋਲਿਆ ਵੀ ਇੰਨੇ ਬੰਦੇ ਸੀਗੇ ਜੀ ਅਸੀਂ। ਉਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਇੱਥੋਂ ਇੱਥੋਂ ਆਇਆ, ਇੱਥੋਂ ਇੱਥੋਂ ਚੋਰੀ ਐਵੇਂ ਐਵੇਂ ਕੀਤੀ ਹੈ, ਇੰਨੇ ਇੰਨੇ ਪੈਸੇ ਮਿਲੇ ਨੇ ਸਾਰਿਆਂ ਨੂੰ। ਉਹਨਾਂ ਨੇ ਸਾਰਾ ਕੁਝ ਦੱਸਿਆ ਜੀ ਸਾਨੂੰ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਕੰਮ ਕੁਮ ਕਰ ਲਓ, ਤੁਸੀਂ ਨੌਜਵਾਨ ਮੁੰਡੇ ਹੋ। ਮੈਂ ਇੱਕ ਤੋਂ ਪੁੱਛੀ, ਮੈਂ ਕਿੰਨੀ ਉਮਰ ਹੈ? ਕਹਿੰਦਾ 17 ਸਾਲ ਜੀ। ਦੱਸ, ਮੈਂ ਕਿਹਾ ਤੂੰ ਕੰਮ ਕਰ ਆਪਣਾ, ਕੰਮ ਨਹੀਂ ਮਿਲਦਾ ਮੈਨੂੰ ਦੱਸ, ਵੀ ਮੇਰੇ ਨਾਲ ਚੱਲ, ਮੈਂ ਤੈਨੂੰ ਕੰਮ ਕਰਵਾਵਾਂਗਾ, ਤੈਨੂੰ ਪੈਸੇ ਮਿਲਣੇ, ਤੈਨੂੰ ਪੈਸੇ ਤੱਕ ਮਤਲਬ ਹੈ, ਤੈਨੂੰ ਪੈਸੇ ਮਿਲਣਗੇ।
ਜਿਹੜਾ ਇਹ ਤੁਸੀਂ ਪਹਿਰਾ ਲਾ ਕੇ ਚੋਰ ਫੜੇ, ਕਿੰਨੇ ਜਾਣੇ ਸੀਗੇ ਇਹ?
ਇਹ ਜੀ ਹੈਗੇ ਟੋਟਲ 4 ਜਣੇ ਸੀਗੇ, ਇੱਕ ਕਾਬੂ ਆ ਗਿਆ ਸੀ ਜੀ ਇਹਨਾਂ ਚੋਂ।
ਬਾਕੀ ਤਿੰਨ ਭੱਜ ਗਏ ਸੀਗੇ?
ਤਿੰਨ ਭੱਜ ਗਏ ਸੀ ਜੀ।
ਤਿੰਨ ਭੱਜ ਗਏ, ਇੱਕ ਕਾਬੂ ਆਇਆ।
ਇੱਕ ਕਾਬੂ ਆ ਗਿਆ ਜੀ।
ਉਹਨੇ ਕੀ ਮੰਨਿਆ ਫਿਰ ਉਹਨੇ?
ਉਹਨੇ ਜੀ ਜਦੋਂ ਅਸੀਂ ਯਾਨੀ ਕਿ 2-3 ਥੱਪੜ ਲਾਏ ਜੀ ਉਹਦੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਉਹ ਸਾਰਾ ਕੁਝ ਮੰਨ ਗਿਆ ਜੀ। ਕਹਿੰਦਾ ਵੀਰੇ ਮੈਂ ਆਪ ਹੀ ਬੋਲ ਦਿੰਦਾ ਸਾਰਾ ਕੁਝ। ਕਹਿੰਦਾ ਸਾਨੇ ਇਹ ਕੁਝ ਕੀਤਾ। ਉਹ ਮੁੰਡਾ ਸੀ ਨਸ਼ੇ 'ਚ ਬਹੁਤ, ਪੂਰਾ ਨਸ਼ਾ ਕੀਤਾ ਹੋਇਆ ਸੀ।
ਕਿ ਵੀ ਰਾਤ ਜਿਹੜਾ ਤੁਸੀਂ ਕਿਹਾ ਕਿ ਵੀ ਫੜੇ ਨੇ, ਰਾਤ ਫਿਰ ਤੋੜਨ ਆਇਆ ਸੀ ਇਹ?
ਰਾਤ ਫੇਰ ਤੋੜਨ ਆਇਆ ਸੀ ਜੀ। ਸਾਨੂੰ ਕਹਿੰਦਾ ਗੁੰਮਰਾਹ ਕਰਕੇ, ਕਹਿੰਦਾ ਜੀ ਅਸੀਂ ਸੌਣ ਚੱਲੇ ਹਾਂ ਜੀ, ਕਿਉਂਕਿ ਮੈंने ਕੈਮਰੇ 'ਚੋਂ ਦੇਖ ਲਿਆ ਸੀਗਾ ਤਿੰਨ ਮੁੰਡੇ ਇੱਥੋਂ ਹੀ ਜਾ ਰਹੇ ਸੀਗੇ ਤੇ ਮੈंने ਦੇਖ ਲਿਆ ਸੀ ਜੀ ਕੈਮਰੇ 'ਚੋਂ।
ਧੰਨਵਾਦ ਜੀ।
ਆਹ ਟੁੱਟੇ ਪਏ ਜੀ, ਜਿੰਦਾ ਟੁੱਟਿਆ ਪਿਆ, ਇਹ ਤੋੜਿਆ ਜਿੰਦਾ, ਬਾਅਦ ਚ ਮੈਂ ਲਾਇਆ ਸੀਗਾ ਇਹ ਇੱਕ। ਆਹ ਸਾਰਾ ਸਾਰਾ ਹੀ ਕਿਸੇ ਗਿਰਨ ਵਰਗਾ ਪਿਆ ਸੀਗਾ।
ਕਿ ਵੀ ਜਿਹੜਾ ਅੱਗੋਂ ਇਹ ਪੱਤਰਾ ਲੱਗਿਆ ਸੀ ਨਹੀਂ, ਸਾਰਾ ਹੀ ਤੋੜ ਗਏ ਸੀਗੇ।
ਸਾਰਾ ਹੀ ਤੋੜ ਗਏ ਤੀ ਜੀ ਇਹ।